ਮਹਿਮਾਨ, ਖਾਸ ਕਰਕੇ ਸਰਦਾਰ ਗੁਰਮੀਤ ਸਿੰਘ ਜੀ, ਖੇਤੀਬਾੜੀ ਮੰਤਰੀ, ਸਾਡੇ ਐਮ ਐਲ ਏ ਸਾਹਿਬਾਨ ਡਾਕਟਰ ਰਹਿਮਾਨ, ਅਵਿਨਾਸ਼ ਰਾਏ ਖੰਨਾ ਜੀ, ਗਾਬੜੀਆਂ ਜੀ ਤੇ ਹੋਰ ਸ਼ਖਸੀਅਤਾਂ, ਸਾਰੇ ਆਫੀਸਰਸ ਜਿਨ੍ਹਾਂ ਨੇ ਸੇਵਾ ਵੀ ਕੀਤੀ ਹੈ। ਤੇ ਖਾਸ ਕਰਕੇ ਅੱਜ ਮੈਂ ਸੋਚਣ ਡਿਆ ਸੀ ਸਵੇਰੇ ਸਵੇਰੇ ਦੇਖ ਕੇ ਸਾਡੇ ਪੁਲਿਸ ਵਾਲੇ ਨੌਜਵਾਨ ਤੇ ਆਫੀਸਰ ਇੱਥੇ ਆਏ ਹੋਏ ਸੀ ਪੰਜ ਵਜੇ। ਉਦੋਂ ਠੰਡ ਵੀ ਬੜੀ ਸੀ, ਧੁੰਦ ਵੀ ਬੜੀ ਪਈ ਹੋਈ ਸੀ। ਮੈਂ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਕੀ ਸਾਡੇ ਕਰਕੇ ਵਿਚਾਰੇ ਦੁਖੀ ਤਾਂ ਨਹੀਂ ਹੋ ਰਹੇ। ਮੈਂ ਮਨ 'ਚ ਇਹ ਵੀ ਸੋਚ ਰਿਹਾ ਸੀ ਕਿ ਕੋਈ ਇਹਨਾਂ ਦੀ ਲੋੜ ਨਹੀਂ ਇੰਨੀ, ਇੱਥੇ ਤਾਂ ਬੜੀ ਸ਼ਾਂਤੀ ਹੈ, ਬੜੀ ਕਿਰਪਾ ਹੈ ਤੇ ਕੋਈ ਲੋੜ ਨਹੀਂ। ਉਹਨਾਂ ਨੇ ਵੀ ਆਪਣੀ ਡਿਊਟੀ ਦਿੱਤੀ ਤੇ ਸਭ ਤੋਂ ਉੱਪਰ ਸਾਧ ਸੰਗਤ ਜਿਨ੍ਹਾਂ ਨੇ ਇਸ ਪਈ ਹੋਈ ਧੁੰਦ ਵਿੱਚ ਇਸ ਤਰ੍ਹਾਂ ਦੇ ਔਖੇ ਟਾਈਮ ਵਿੱਚ ਵੀ ਤੁਸੀਂ ਦੂਰੋਂ ਦੂਰੋਂ ਆਏ ਹੋ, ਆ ਕੇ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਉਹਨਾਂ ਸ਼ਹੀਦਾਂ ਦੀਆਂ ਇਹ ਮਹਾਨ ਯਾਦਾਂ ਨੇ। ਉਹਨਾਂ ਯਾਦਾਂ ਦੇ ਨਾਲ ਅਸੀਂ ਜੁੜ ਕੇ ਸਾਨੂੰ ਆਪਣੇ ਫਰਜ਼ ਚੇਤਾ ਆਉਂਦੇ ਨੇ। ਸ਼ਹੀਦਾਂ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਉਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਵੀ ਹੈ, ਜਿਨ੍ਹਾਂ ਨੇ ਸਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਹੈ, ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ। ਤੇ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਕਿ ਜੇ ਮੁਗਲਾਂ ਦਾ ਪੰਜ ਸੌ ਛੇ ਸੌ ਸਾਲ ਤੋਂ ਚੱਲਿਆ ਹੋਇਆ ਰਾਜ ਖਤਮ ਕਰਨ ਦੀ ਸ਼ੁਰੂਆਤ ਕੀਤੀ ਹੈ ਤੇ ਆਪਣਾ ਸਰਬੰਸ ਦਾਨ ਕਰਕੇ ਉਸ ਸੱਚੇ ਪਾਤਸ਼ਾਹ ਨੇ ਕੀਤੀ ਹੈ। ਇੱਕ ਵਾਰੀ ਬੜੇ ਪਿਆਰ ਨਾਲ ਉਹਨਾਂ ਨੂੰ ਯਾਦ ਕਰਦੇ ਹੋਏ ਆਖੀਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਵੀ ਹੈ। ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਿੱਖੀ ਜੋ ਸੰਪਰਦਾਇਕ ਧਰਮਾਂ ਤੋਂ ਉੱਪਰ ਸੀ, ਜਿੱਥੇ ਸੇਵਾ ਸਿਖਾਈ ਗਈ, ਜਿੱਥੇ ਜ਼ੁਲਮ ਨਾਲ ਲੜਨਾ ਸਿਖਾਇਆ ਗਿਆ, ਜਿੱਥੇ ਸੱਚ ਸਿਖਾਇਆ ਗਿਆ। ਜਦੋਂ ਸੌ ਡੇਢ ਸੌ ਸਾਲ ਦੇ ਸਮੇਂ ਦੇ ਵਕਫੇ ਦੇ ਨਾਲ ਉਹ ਸਿੱਖੀ ਨੂੰ ਲੋਕ ਭੁੱਲਣ ਲੱਗ ਗਏ, ਉਸ ਗੁਰਬਾਣੀ ਨਾਲੋਂ ਸਿੱਖ ਟੁੱਟਣ ਲੱਗ ਗਏ, ਤੇ ਜਿਸ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੁਬਾਰਾ ਫਿਰ ਆ ਕੇ ਉਸ ਸਿੱਖੀ ਨਾਲ ਜੋੜਿਆ, ਉਸ ਗੁਰਬਾਣੀ ਦਾ ਸਤਿਕਾਰ ਕਰਾਇਆ, ਉਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਆਖੀਏ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਸੀ ਕਿ ਜਿੰਨਾ ਚਿਰ ਤੁਸੀਂ ਗੁਰਬਾਣੀ ਨਾਲ, ਨਾਮ ਨਾਲ ਜੁੜ ਕੇ ਤੁਹਾਡਾ ਮਨ ਇੰਨਾ ਉੱਚਾ ਨਹੀਂ ਹੋ ਜਾਏਗਾ ਕਿ ਤੁਹਾਨੂੰ ਮਰਨ ਤੋਂ ਡਰ ਨਹੀਂ ਲੱਗੇਗਾ, ਓਨਾ ਚਿਰ ਅਸੀਂ ਦੇਸ਼ ਆਜ਼ਾਦ ਨਹੀਂ ਕਰ ਸਕਦੇ, ਓਨਾ ਚਿਰ ਅਸੀਂ ਕੋਈ ਕੌਮ ਦਾ ਕੰਮ ਨਹੀਂ ਕਰ ਸਕਦੇ, ਓਨਾ ਚਿਰ ਅਸੀਂ ਕੋਈ ਦੇਸ਼ ਦਾ ਕੰਮ ਨਹੀਂ ਕਰ ਸਕਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ, ਜਦੋਂ ਅੰਮ੍ਰਿਤ ਛਕਾ ਕੇ ਉਹ ਸਿੱਖੀ ਨੂੰ ਮੁੜ ਸੁਰਜੀਤ ਕੀਤਾ ਤੇ ਕਿਹਾ ਗੁਰਬਾਣੀ ਪੜ੍ਹਿਆ ਕਰੋ। ਉਹਨਾਂ ਦਿਨਾਂ ਵਿੱਚ ਉਹ ਸਮਾਂ ਸੀ ਕਿ ਜਦੋਂ ਗੁਰਬਾਣੀ ਪੜ੍ਹਨੋਂ ਭੁੱਲ ਚੁੱਕੇ ਸੀ। ਨਾਮ ਜਪਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਝੂਠ ਨਾ ਬੋਲਿਆ ਕਰੋ, ਸੱਚ ਨਾਲ ਲੱਗੋ। ਇਸ ਸੱਚ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ। ਇਸ ਕਰਕੇ ਉਹ ਸਿੱਖ ਇਹੋ ਜਿਹੇ ਪੈਦਾ ਹੋਏ ਜਿਨ੍ਹਾਂ ਨੂੰ ਤੋਪਾਂ ਤੋਂ ਡਰ ਨਹੀਂ ਲੱਗਾ, ਜਿਨ੍ਹਾਂ ਨੂੰ ਫਾਂਸੀਆਂ ਤੋਂ ਡਰ ਨਹੀਂ ਲੱਗਾ, ਜਿਨ੍ਹਾਂ ਨੂੰ ਸੱਚ ਬੋਲਦਿਆਂ ਕਦੇ ਡਰ ਨਹੀਂ ਲੱਗਾ। ਜੇ ਉਹਨਾਂ ਨੇ ਆ ਕੇ ਇੱਥੇ ਆਖਿਆ ਕਿ ਮੈਨੂੰ ਤੋਪ ਨਾਲ ਬੰਨ੍ਹਣ ਦੀ ਲੋੜ ਨਹੀਂ, ਮੈਂ ਤੋਪ ਦੇ ਸਾਹਮਣੇ ਆਪ ਆ ਕੇ ਉੱਡਾਂਗਾ। ਕਿਸੇ ਨੇ ਇਹ ਯੂਰਪ ਵਿੱਚ ਉਹਨਾਂ ਨੇ ਇਹ ਕਿਹਾ ਕਿ ਸਾਰਾ ਯੂਰਪ ਇੱਕ ਈਸਾ ਮਸੀਹ ਤੇ ਮਾਣ ਕਰਦਾ, ਮੈਂ ਅੱਜ ਕਿੰਨੇ ਈਸਾ ਮਸੀਹ ਤੋਪਾਂ ਦੇ ਅੱਗੇ ਉੱਡਦੇ ਵੇਖੇ ਨੇ। ਸੋ ਇੰਨੀ ਵੱਡੀ ਕੁਰਬਾਨੀ ਦੀਆਂ ਮਿਸਾਲਾਂ ਨਹੀਂ ਮਿਲਦੀਆਂ। ਔਰ ਉਹਨਾਂ ਨੇ ਕੁਛ ਆਪਣੇ ਵਾਸਤੇ ਨਹੀਂ ਕੀਤਾ, ਉਹਨਾਂ ਦਾ ਕੋਈ ਆਪਣਾ ਲਾਲਚ ਨਹੀਂ ਸੀ। ਉਹ ਇਸ ਦੇਸ਼, ਧਰਮ ਤੇ ਕੌਮ ਵਾਸਤੇ ਉਹਨਾਂ ਨੇ ਇਹ ਸ਼ਹੀਦੀਆਂ ਦਿੱਤੀਆਂ। ਅੱਜ ਉਹ ਅਮਰ ਨੇ। ਉਹਨਾਂ ਸ਼ਹੀਦੀਆਂ ਤੋਂ ਬਾਅਦ ਬੜੇ ਸਾਡੇ ਸ਼ਹੀਦ ਹੋਏ, ਪਰ ਇੱਕ ਉਹ ਪ੍ਰੇਰਣਾ ਸਰੋਤ ਸਨ। ਜੇ ਅਸੀਂ ਸਰਦਾਰ ਭਗਤ ਸਿੰਘ ਜੀ ਦਾ ਵੀ ਲੇਖ ਪੜ੍ਹੀਏ, ਉਹ ਨਾਮਧਾਰੀ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਵੀ ਪ੍ਰੇਰਣਾ ਸਰੋਤ ਬਣੇ, ਉਹ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਵੀ ਪ੍ਰੇਰਣਾ ਸਰੋਤ ਬਣੇ। ਤੇ ਇਹ ਗੱਲ ਹੋ ਰਹੀ ਸੀ ਕਿ ਸਰਦਾਰ ਸੋਹਣ ਸਿੰਘ ਭਕਨਾ ਨੂੰ ਤਾਂ ਇਹ ਪ੍ਰੇਰਣਾ ਹੀ ਨਾਮਧਾਰੀ ਸੰਤ ਬਾਬਾ ਕੇਸਰ ਸਿੰਘ ਜੀ ਤੋਂ ਮਿਲੀ, ਉਹਨਾਂ ਦੀ ਕਿਰਪਾ ਹੋਈ ਤੇ ਇਹ ਇੱਕ ਮੂਵਮੈਂਟ ਚੱਲ ਪਈ ਜਿਹਦੇ ਨਾਲ ਦੇਸ਼ ਆਜ਼ਾਦ ਹੋਇਆ। ਇੱਕ ਮੇਰਾ ਇਹ ਕਹਿਣ ਨੂੰ ਦਿਲ ਕਰਦਾ ਹੈ ਕਿ ਜਿਸ ਦੇਸ਼ ਲਈ ਉਹਨਾਂ ਸ਼ਹੀਦੀਆਂ ਦਿੱਤੀਆਂ, ਉਹ ਦੇਸ਼ ਨਾ ਪਾਕਿਸਤਾਨ ਸੀ ਨਾ ਖਾਲਿਸਤਾਨ ਸੀ, ਉਹ ਸਾਡਾ ਇੱਕ ਅਨਿੱਖੜਵਾਂ ਦੇਸ਼ ਹੈ। ਸਾਨੂੰ ਕਦੀ ਵੀ ਇਹ ਕਹਿਣ ਦੀ, ਇਹ ਸੋਚਣ ਦੀ ਵੀ ਲੋੜ ਨਹੀਂ, ਇਹ ਪੰਜਾਬੀ ਤੇ ਸਿੱਖ ਇੱਕ ਦੀਵਾਰ ਬਣ ਕੇ ਖਲੋਤੇ ਨੇ ਇਸ ਦੇਸ਼ ਵਾਸਤੇ, ਤੇ ਉਹਨਾਂ ਦੀਆਂ ਸ਼ਹੀਦੀਆਂ ਕਿਸੇ ਹੋਰ ਆਪਣੇ ਲਾਲਚ ਵਾਸਤੇ ਨਹੀਂ। ਨਾ ਕਿਸੇ ਨੂੰ ਆਪਣੇ ਲਾਲਚ ਵਾਸਤੇ ਵੀ ਕਈਆਂ ਨੇ ਕੋਸ਼ਿਸ਼ ਕੀਤੀ ਕਿ ਪੰਜਾਬੀਆਂ ਨੂੰ ਵੱਖਰੇ ਕਰਨ ਦੀ, ਕਈ ਸਾਡੇ ਭਰਾਵਾਂ ਨੇ ਵੀ ਆਪਣੇ ਆਪ ਆਪਣੇ ਸਵਾਰਥ ਵਾਸਤੇ ਕੀਤੀ। ਪਰ ਮੈਂ ਇਹ ਸੋਚਦਾ ਕਿ ਜਦੋਂ ਤੋਂ ਵੀ ਅਸੀਂ ਸ਼ੁਰੂ ਹੋਇਆ, ਅਸੀਂ ਉਹ ਸ਼ਹੀਦੀਆਂ ਦੀ ਲੜੀ, ਅਸੀਂ ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਸ਼ੁਰੂ ਹੋਈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਤੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਅਨੇਕਾਂ ਹੀ ਸ਼ਹੀਦ ਹੋਏ, ਸਾਰੇ ਉਹ ਇਸ ਦੇਸ਼ ਦੇ ਸ਼ਹੀਦ ਸਨ।
ਸਰਕਾਰਾਂ ਦੀਆਂ ਗੱਲਾਂ ਕਰਦਿਆਂ ਹੋਇਆਂ ਅੱਜ ਸਾਨੂੰ ਅਸੀਂ ਇਹ ਮਾਣ ਨਾਲ ਕਹਿੰਦੇ ਹਾਂ ਕਿ ਅਸੀਂ ਆਜ਼ਾਦ ਹਾਂ। ਅੱਜ ਅਸੀਂ ਇਹ ਮਾਣ ਨਾਲ ਕਹਿੰਦੇ ਹਾਂ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹਾਂ। ਇਹ ਠੀਕ ਹੈ ਕਿ ਇਨਸਾਨੀਅਤ ਵਿੱਚ ਥੱਲੇ ਹੇਠਾਂ ਉੱਤੇ ਵੱਧ ਘੱਟ ਹੁੰਦਾ, ਪਰ ਜਿੰਨੀਆਂ ਵੀ ਸਰਕਾਰਾਂ ਆਈਆਂ, ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਪ ਦੀ ਸਰਕਾਰ ਹੈ, ਇਹ ਇਹਨਾਂ ਹੱਦਾਂ ਇਹਨਾਂ ਲਾਈਨਾਂ ਤੋਂ ਉੱਪਰ ਉੱਠ ਕੇ ਸਾਰੀਆਂ ਸਰਕਾਰਾਂ ਨੇ ਇੱਥੇ ਸੇਵਾ ਕੀਤੀ ਹੈ ਔਰ ਪਿਆਰ ਨਾਲ ਸੇਵਾ ਕੀਤੀ ਹੈ। ਮੈਂ ਇਹ ਕਹਾਂਗਾ ਕਿ ਕੋਈ ਇੱਥੇ ਦੇਣ ਵਾਲਾ ਨਹੀਂ, ਇਹ ਤਾਂ ਸੇਵਾ ਕਰਕੇ ਉਹਨਾਂ ਦੇ ਵੱਡੇ ਭਾਗ ਨੇ ਜਿਹੜੇ ਇੱਥੇ ਸ਼ਹੀਦਾਂ ਦੀ ਜਗ੍ਹਾ ਤੇ ਜਿੱਥੇ ਉਹਨਾਂ ਦੇ ਚਰਨ ਪਏ ਨੇ, ਜਿਨ੍ਹਾਂ ਨੂੰ ਉੱਥੇ ਸੇਵਾ ਕਰਨ ਦਾ ਮੌਕਾ ਮਿਲਦਾ, ਇਹ ਤਾਂ ਉਹਨਾਂ ਦੇ ਧੰਨ ਭਾਗ ਨੇ। ਤੇ ਕੀਤੀ ਵੀ ਸਾਰਿਆਂ ਨੇ ਇਸ ਭਾਵਨਾ ਨਾਲ ਕੀਤੀ ਹੈ। ਸੋ ਇਹ ਕਰਦਿਆਂ ਹੋਇਆਂ ਉਹਨਾਂ ਸ਼ਹੀਦਾਂ ਦੀ ਇਹ ਯਾਦ ਕਰਦਿਆਂ ਹੋਇਆਂ ਸਾਨੂੰ ਇਹ ਮੌਕਾ ਮਿਲੇ ਕਿ ਸਾਡਾ ਇਹ ਦੇਸ਼ ਜਿਸ ਤਰ੍ਹਾਂ ਦਾ ਸੁਪਨਾ ਸਾਡੇ ਸ਼ਹੀਦਾਂ ਨੇ ਲਿਆ ਸੀ, ਜੋ ਜਿਸ ਤਰ੍ਹਾਂ ਦਾ ਦੇਸ਼ ਉਹ ਦੇਖਣਾ ਚਾਹੁੰਦੇ ਸੀ, ਇਹ ਦੇਸ਼ ਉਸ ਤਰ੍ਹਾਂ ਦਾ ਬਣ ਸਕੇ ਜਿਸ ਦੇਸ਼ ਵਿੱਚ ਕੋਈ ਭੁੱਖਾ ਨਾ ਰਵੇ, ਜਿਸ ਦੇਸ਼ ਵਿੱਚ ਕੋਈ ਮਕਾਨ ਤੋਂ ਬਿਨਾਂ ਨਾ ਰਵੇ। ਜੇ ਫਿਰ ਮੈਂ ਉਸ ਤੋਂ ਅੱਗੇ ਜਾ ਕੇ ਕਹਾਂ, ਆਪਾਂ ਇਹ ਮੰਗਦੇ ਹਾਂ ਤੇ ਸੱਚੇ ਪਾਤਸ਼ਾਹ ਇਹ ਕਿਰਪਾ ਕਰ ਇਸ ਦੇਸ਼ ਵਿੱਚ ਕੋਈ ਈਰਖਾ ਨਾ ਰਵੇ, ਕੋਈ ਦਵੈਸ਼ ਨਾ ਰਵੇ, ਫਿਰ ਸੱਚਮੁੱਚ ਇਹ ਤੇਰਾ ਰਾਜ ਹੋਵੇਗਾ, ਫਿਰ ਸੱਚਮੁੱਚ ਉਹਨਾਂ ਦੇ ਸੁਪਨੇ ਦਾ ਇਹ ਦੇਸ਼ ਹੋਵੇਗਾ। ਅਸੀਂ ਇਹ ਚਾਹੁੰਦੇ ਹਾਂ ਕਿ ਅੱਜ ਇਸ ਦਿਨ ਤੇ ਇੱਥੇ ਆਏ ਹੋਏ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਜ਼ੇ, ਉਹ ਸ਼ਹੀਦਾਂ ਦੇ ਚਰਨਾਂ ਵਿੱਚ ਵੀ ਅਰਜ਼ੇ, ਉਹ ਜਿਨ੍ਹਾਂ ਨੇ ਇੱਥੇ ਇਹ ਕੁਰਬਾਨੀਆਂ ਦਿੱਤੀਆਂ ਨੇ, ਕਿ ਇਹ ਕਿਰਪਾ ਹੋਵੇ, ਸਾਰੇ ਸੁਖੀ ਹੋਣ। ਅਸੀਂ ਇਹ ਅਰਦਾਸ ਕਰਦੇ ਹਾਂ ਕਿ ਕੋਈ ਦੁਖੀਆ ਰਹੇ ਹੀ ਨਾ। ਇਹ ਅਰਦਾਸ ਕਰਕੇ ਇਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਿਆਂ ਹੋਇਆਂ ਇੱਕ ਵਾਰੀ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।